ਤੇ ਹੈਪੀ ਪਹਿਲਵਾਨ ਲਾਉਣੀ ਰਾਮ
ਹਜ਼ਾਰ ਦੀਆਂ ਇਕੱਤੀ ਇਕੱਤੀ ਹਜ਼ਾਰ ਦੀਆਂ ਕੁਸ਼ਤੀਆਂ ਲੜਦੇ ਨੇ ਜਿਹੜੇ ਮੱਲਾਂ ਦੀ ਹੱਥ।
ਤੇ ਚੰਦਰ ਪਹਿਲਵਾਨ ਆਪਣੇ ਆਪ ਨੂੰ ਵਾਸਤੇ ਤਿਆਰ ਹੋ। ਦਰਸ਼ਕ ਵੀਰੋ, ਜੋ ਤੁਸੀਂ ਭਾਰਤੀ ਕੁਸ਼ਤੀ ਦੇਖ ਰਹੇ ਹੋ, ਇਸ ਭਾਰਤੀ ਕੁਸ਼ਤੀ ਦਾ ਜਨਮ ਸਾਡੇ ਭਾਰਤ ਦੀ ਧਰਤੀ ਦੇ ਉੱਤੇ ਹੋਇਆ। ਇਸ ਭਾਰਤੀ
ਹਲੇ ਗਿੱਲੀ ਡੀਜੇ ਗਰਾਊਂਡ ਦੇ ਵਿੱਚ ਆਵੇ, ਗਿੱਲੀ ਡੀਜੇ।
ਰਾਮਬਲ ਬਾਬਾ ਲਗਾਣਾ ਰੋਹਿਤ ਚੀਮਾ ਸਾਹਿਬ। ਹਾਂ ਵੀ, ਹਾਂ ਬਈ।
ਤੇ ਹੈਪੀ ਪਹਿਲਵਾਨ ਲਾਉਣੀ ਰਾਮ
ਦੀਆਂ ਇਕਵੰਜਾ ਬਵੰਜਾ ਹਜ਼ਾਰ ਦੀਆਂ ਇਕੱਤੀ ਇਕੱਤੀ ਹਜ਼ਾਰ ਦੀਆਂ ਕੁਸ਼ਤੀਆਂ ਲੜਦੇ ਨੇ ਜਿਹੜੇ ਪੰਜਾਬ ਵਾਲੀ ਕੁਸ਼ਤੀ ਜਿਹੜੀ ਅਗਲੀ ਹੋਣੀ ਹੈ
ਗੋਨੀ ਗੋਨੀ ਕਮਾਲ ਕਰ। ਸਾਡੇ ਦਰਮਿਆਨ ਨੈਣਾ ਮਹੰਤ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਗਏ ਨੇ। ਨੈਣਾ ਮਹੰਤ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਗਏ ਨੇ। ਇਧਰੋਂ ਗੋਨੀ ਕਮਾਲਪੁਰ ਵੱਡਾ ਵੀਰ ਆ ਸਾਡਾ, ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਹੈ।
ਭਾਈ ਰਾਜ ਨੇ ਆਪਣਾ ਰਾਜ ਬਣਾਉਣ ਤੇ
ਵਿਸ਼ੇਸ਼ ਤੌਰ ਤੇ ਪਹੁੰਚ ਕੇ ਉਹਨਾਂ ਦਾ ਵੱਡਾ ਧੰਨਵਾਦ ਕੀਤਾ ਜਾ ਰਿਹਾ ਜੀ। ਮਨਦੀਪ ਕੈਨੇਡਾ ਜੀ। ਹਾਂਜੀ ਭਲਵਾਨ ਜੀ।
ਭਾਈ ਗੁਰਮੀਤ ਨੈਸ਼ਨਲ ਤੇ ਗੌਰਵ ਪਹਿਲਵਾਨ ਚੀਮਾ। ਉਧਰ ਚੱਲਦੀ ਹੈ ਕੁਸ਼ਤੀ, ਇੱਕ ਪਾਸੇ ਹੈਪੀ ਹੈ ਰੌਣੀ ਦੀ ਧਰਤੀ ਦਾ ਔਰ ਦੂਸਰੇ ਪਾਸੇ ਵਿਜੇ ਕੇਸਰੀ ਹੱਥ ਜੋੜੀ ਕਰਿਆ ਕੇ।
ਅੱਜ ਦੇ ਇਸ ਮੇਲੇ ਦੀ ਜਿਹੜੀ ਸ਼ਾਨ ਹੈ ਉਹ ਬਣੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਅੱਜ ਦੇ ਦਿਨ ਦੀ ਬਹੁਤ ਵੱਡੀ ਕੁਸ਼ਤੀ ਹੈ ਜਿਹੜੀ ਉਹ ਖੇਡੀ ਜਾਵੇਗੀ। ਜੱਸਾ ਪੱਟੀ ਪਹਿਲਵਾਨ
ਦਿੱਲੀ ਤੇ ਪਹਿਲਵਾਨ ਜੱਸਾ ਪੱਟੀ ਤਿਆਰ ਹੋ ਜਿਓ।
ਬਹੁਤ ਵੱਡਾ ਧੰਨਵਾਦ ਹੈ ਜਿਹੜੇ ਵੀ ਮਾਣ ਦੇ ਯੋਗ ਸ਼ਖਸੀਅਤਾਂ ਦੇ ਦਰਮਿਆਨ ਭੁਪਿੰਦਰ ਸਿੰਘ ਜੀ ਸੋਹੀ, ਉਹ ਇਸ ਦੀ ਖਜ਼ਾਨਾ ਮੰਤਰੀ
ਤੇਰੇ ਆਉਂਦੇ ਲਾਉਣ ਨੂੰ ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ, ਐਵੇਂ ਤਾਂ ਨਹੀਂ।
ਵਿਜੇਂਦਰ ਸਿੰਗਲਾ, ਉਹਨਾਂ ਦੇ ਵੱਲੋਂ ਇਹ ਸਨਮਾਨ ਹੈ ਜਿਹੜਾ ਕੀਤਾ ਜਾ ਰਿਹਾ ਜੀ।
ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗੀ ਆ, ਨੋਟ ਕਰੋ ਤੇ ਖਾੜਾ ਕਲੀਅਰ ਕਰ ਦਿਓ, ਉਹਨਾਂ ਨੂੰ ਬੇਨਤੀ ਆ।
ਅੱਜ ਦੇ ਦਿਨ ਦੀ
ਕਹਿੰਦੇ ਇੱਕ ਵੇਖੋ ਆਹ ਮੈਦਾਨ ਦੇ ਵਿੱਚ ਚੱਲਦੀ ਹੈ ਕੁਸ਼ਤੀ ਦਾ ਨਾਮ ਵਾਕਿਆ ਕਹਿੰਦੇ ਚੱਲਦੀ ਹੈ ਕੁਸ਼ਤੀ।
ਦਰਮਿਆਨ ਇਹ ਤਾੜੀਆਂ ਨਾਲ ਜ਼ੋਰਦਾਰ।
ਹਾਂ, ਤਾੜੀਆਂ ਜ਼ੋਰਦਾਰ
ਇਹ ਸੁਖਚੈਨ ਘੁਮਾਣ ਕਹਿੰਦਾ ਵੀ ਇਕਵੰਜਾ ਹਜ਼ਾਰ।
ਬੜਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਂ। ਬੜਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਂ। ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ। ਮੰਤਰੀ ਮਾਮਾ ਵੀਰਾ ਉਹਨੇ ਵਰਗੇ ਮਖਮਾਤੀ।
ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ
Thank you. ਹੋ ਮਿੱਤਰਾਂ ਚਿੱਟੇ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾਂ ਚਿੱਟੇ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾਂ ਚਿੱਟੇ ਬੋਲ ਗਈ।
ਸੁਪਨਾ ਤੇਰਾ ਸੱਚ ਜੇ ਹੋ ਗਿਆ, ਪਾ ਦੂੰਗਾ ਜੱਟ ਖਿਲਾਰੇ। ਸੁਪਨਾ ਤੇਰਾ ਸੱਚ ਜੇ ਹੋ ਗਿਆ, ਪਾ ਦੂੰਗਾ ਜੱਟ ਖਿਲਾਰੇ।
ਬਚ ਕੇ ਤੂੰ ਰਹੀ ਸ਼ਕੀਨਾ, ਕੱਢਦੀ ਏ ਬਦਲੋ।
ਸੁਪਨਾ ਤੇਰਾ ਸੱਚ ਜੇ ਹੋ ਗਿਆ, ਪਾ ਦੂੰਗਾ ਜੱਟ ਖਿਲਾਰੇ।
ਬਚ ਕੇ ਤੂੰ ਰਹੀ ਸ਼ਕੀਨਾ, ਕੱਢਦੀ ਏ ਬਦਲੋ।
ਮੁੰਡਾ ਨੀ ਲਾਣਾ ਜਾਣਦਾ ਕਿੱਡਾ ਇਹ ਜੱਟ ਪਤੰਦਰ, ਝੂਠਾ ਦੇ ਕੇਸ ਪਵਾ ਕੇ ਪ੍ਰਾਹੁਣਾ ਕਰਵਾਤਾ ਅੰਦਰ।
ਤੇਰਾ ਦਿਲ ਥਰ ਥਰ ਕੰਬੇ, ਗੱਲ ਤਾਂ ਵਾਧੂ ਦੀ।
ਜਿੱਦਣ ਦਿਲ ਬਾਹਰ ਆ ਗਿਆ, ਤੈਨੂੰ ਸੌ ਲੱਗੂਗੀ। ਜਿੱਦਣ ਦਿਲ ਬਾਹਰ ਆ ਗਿਆ, ਤੈਨੂੰ ਸੌ ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ।
ਇਹ ਦਿੜ੍ਹਬਾ ਸੋਸ਼ਲ ਵੈਲਫੇਅਰ ਕਲੱਬ ਦੇ ਸਾਰੇ ਹੀ ਮੈਂਬਰ ਸਾਹਿਬਾਨ ਵੱਲੋਂ, ਮੇਰੇ ਛੋਟੇ ਵੀਰ ਸੱਤਾ ਜੀ ਬੈਠੇ ਹੈ, ਸਾਡੇ ਦੋਨੋਂ ਹੀ ਬਲਾਕ ਪ੍ਰਧਾਨ ਮੇਰੇ ਨਾਲ ਬੈਠੇ ਹੈ, ਸਾਡੇ ਜੈਦੇਵ ਗਾਗਾ ਜੀ ਬੈਠੇ ਹੈ ਔਰ ਇਹ ਇਹਨਾਂ ਦੀ ਸਾਰੀ ਬਾਕੀ ਕਲੱਬ ਦੀ ਟੀਮ। ਇਹਨਾਂ ਦੀ ਹਮੇਸ਼ਾ ਪ੍ਰਥਾ ਰਹੀ ਹੈ ਇਸ ਇਲਾਕੇ ਦੀ ਕਿ ਇਹਨਾਂ ਨੇ ਆਪਸੀ ਭਾਈਚਾਰਾ ਸਾਂਝ ਦੇ ਨਾਲ ਆਪਣੇ ਇਲਾਕੇ ਨੂੰ ਚਾਹੇ ਕਬੱਡੀ ਨਾਲ ਨੌਜਵਾਨਾਂ ਨੂੰ ਜੋੜ ਕੇ ਰੱਖਿਆ ਤੇ ਚਾਹੇ ਕੁਸ਼ਤੀ ਨਾਲ ਜੋੜ ਕੇ ਰੱਖਿਆ। ਇਹਦੇ ਦੋ ਫਾਇਦੇ ਹੁੰਦੇ ਆ ਕਿ ਜਦੋਂ ਨੌਜਵਾਨ ਬੱਚੇ ਖੇਡਾਂ 'ਚ ਆਪਣੀ ਸੋਚ ਲਾ ਲੈਂਦੇ ਆ, ਫਿਰ ਉਹ ਨਸ਼ੇ ਤੋਂ ਆਪਣਾ ਦੂਰ ਰਹਿੰਦੇ ਆ। ਤੋ ਇਹ ਸਾਡੇ ਇਲਾਕੇ ਦੀ ਇੱਕ ਚੰਗੀ ਪ੍ਰਥਾ ਹੈ ਕਿ ਉਰੇ ਕਬੱਡੀ ਦੇ ਟੂਰਨਾਮੈਂਟ ਤੇ ਉਰੇ ਕੁਸ਼ਤੀਆਂ ਦੇ ਟੂਰਨਾਮੈਂਟ, ਲਗਾਤਾਰ ਖੇਡਾਂ ਦੇ ਨਾਲ ਬੱਚੇ ਜੁੜੇ ਰਹਿੰਦੇ ਆ। ਔਰ ਇਹ ਸਮਾਜ ਸੇਵੀ ਜਥੇਬੰਦੀਆਂ, ਜਿਹੜੇ ਕਲੱਬ ਹੈ, ਇਹਨਾਂ ਦਾ ਸ਼ਲਾਘਾਯੋਗ ਗੱਲ ਹੈ, ਇਹਨਾਂ ਦਾ ਸ਼ਲਾਘਾਯੋਗ ਕਦਮ ਹੈ ਔਰ ਇਹ ਪ੍ਰਮਾਤਮਾ ਕਰੇ ਇਹਨਾਂ ਨੂੰ ਹੋਰ ਹੌਸਲਾ ਦੇਵੇ ਕਿ ਇਹ ਚਲਾ ਚਲਾ ਕੇ ਰੱਖਣ ਤਾਂ ਕਿ ਬੱਚੇ ਨਸ਼ੇ ਤੋਂ ਬਚੇ।